ਅੰਮ੍ਰਿਤਸਰ ਦੇ ਜੰਡਿਆਲਾ ਹਲਕੇ ਦੇ ਵਿੱਚ ਉਸ ਵੇਲੇ ਸਨਸਨੀ ਮਚ ਗਈ ਸੀ ਜਦੋਂ ਇੱਕ ਵਿਅਕਤੀ ਦੀ ਜਿਹੜੀ ਹੈ ਡੈੱਡ ਬਾਡੀ ਜਿਹੜੀ ਹੈ ਬਰਾਮਦ ਹੁੰਦੀ ਹੈ, ਤਾਂ ਉਸ ਤੋਂ ਬਾਅਦ ਸਵਾਲ ਸੀ ਕਿ ਆਖਿਰਕਾਰ ਇਸ ਘਟਨਾ ਨੂੰ ਕਿਹਨੇ ਅੰਜਾਮ ਦਿੱਤਾ। ਤਾਂ ਪੁਲਿਸ ਨੇ ਡੀਪਲੀ ਇਨਵੈਸਟੀਗੇਸ਼ਨ ਕਰਕੇ ਇਸ ਮਸਲੇ ਨੂੰ ਹੱਲ ਕਰਨ ਦਾ ਦਾਅਵਾ ਕੀਤਾ ਹੈ। ਤਾਂ ਇਸ ਵੇਲੇ ਸਾਡੇ ਨਾਲ ਪੁਲਿਸ ਦੇ ਅਧਿਕਾਰੀ ਮੌਜੂਦ ਨੇ। ਤਾਂ ਤੁਹਾਨੂੰ ਦੱਸ ਰਹੇ ਹਾਂ ਕਿ ਇੱਕ ਵੱਡਾ ਮਾਮਲਾ ਸਾਹਮਣੇ ਆਇਆ ਸੀ, ਤਾਂ ਇਸ ਨੂੰ ਲੈ ਕੇ ਪੁਲਿਸ ਨੇ ਇੱਕ ਬਹੁਤ ਹੀ ਯੋਜਨਾਬੱਧ ਤਰੀਕੇ ਦੇ ਨਾਲ ਇਹਨਾਂ ਨੂੰ ਕਾਬੂ ਕੀਤਾ। ਸਾਡੇ ਨਾਲ ਪੁਲਿਸ ਦੇ ਅਧਿਕਾਰੀ ਮੌਜੂਦ ਨੇ। ਸਰ, ਕੀ ਡਿਟੇਲਸ ਨੇ? ਕਿਉਂਕਿ ਕਾਫੀ ਸਨਸਨੀ ਮਚ ਗਈ ਸੀ ਕਿ ਇਸ ਤਰੀਕੇ ਦੀ ਜਿਹੜੀ ਡੈੱਡ ਬੋਡੀ ਮਿਲੀ, ਹਾਲਾਤ ਕੀ ਸੀ ਤੇ ਕੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ?
ਦੇਖੋ ਜੀ, ਅੱਜ ਸਵੇਰੇ ਜਿਹੜੀ ਹੈ ਸਾਨੂੰ ਇੱਕ ਇਤਲਾਹ ਮਿਲੀ ਸੀਗੀ ਵੀ ਇਦਾਂ ਦਾ ਕਰਕੇ ਸੁਖਦੇਵ ਸਿੰਘ ਸਨ ਆਫ ਮੂਰਤਾ ਸਿੰਘ ਵਾਸੀ ਧੀਰੋਕੋਟ ਪਿੰਡ ਦੇ ਵਿੱਚ ਜਿਹਦੀ ਉਹਦੀ ਡੈੱਡ ਬੋਡੀ ਆ, ਉਹ ਬੁਰੀ ਤਰੀਕੇ ਨਾਲ ਜਿਹੜਾ ਹੈਗਾ ਉਹਦਾ ਕਤਲ ਕਰ ਦਿੱਤਾ ਗਿਆ ਮੋਟਰ ਦੇ ਉੱਤੇ। ਡੀਐਸਪੀ ਜੰਡਿਆਲਾ, ਐਸਐਚਓ ਜੰਡਿਆਲਾ ਤੇ ਮੈਂ ਮੌਕੇ ਤੇ ਪਹੁੰਚੇ। ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਉੱਤੇ ਕੰਮ ਕਰਦੇ ਹੋਏ ਜਿਹੜਾ ਅਸੀਂ ਮੌਕੇ ਤੋਂ ਦੇਖਿਆ, ਉਸ ਤੋਂ ਬਾਅਦ ਉਹਨਾਂ ਦੇ ਘਰਦਿਆਂ ਤੋਂ ਜਿਹੜੀ ਹੈ ਪੁੱਛਗਿੱਛ ਕੀਤੀ, ਜਿਨ੍ਹਾਂ ਦੇ ਦੱਸਣ ਮੁਤਾਬਕ ਵੀ ਇਹਨੂੰ ਰਾਤ ਨੂੰ ਕੋਈ 2-2:30 ਵਜੇ ਦੇ ਵਿੱਚ ਵਿੱਚ ਕੋਈ ਫੋਨ ਆਇਆ ਸੀ। ਉਸ ਤੋਂ ਬਾਅਦ ਇਹ ਉੱਠ ਕੇ ਆਪਣੇ 3:30, 4 ਵਜੇ ਉੱਠ ਕੇ ਆਪਣੀ ਮੋਟਰ ਤੇ ਚਲੇ ਗਿਆ, ਜਿਹੜਾ ਕਿ ਰੂਟੀਨ ਦੇ ਵਿੱਚ ਅੱਗੇ ਵੀ ਜਾਂਦਾ ਸੀ, ਸਵੇਰੇ ਆਪਣੀ ਮੋਟਰ ਤੇ ਜਾਂਦਾ ਸੀ। ਜਦੋਂ ਇਹ ਜਾ ਕੇ ਇਹਨਾਂ ਨੇ 6:30 ਵਜੇ ਦੇਖਿਆ ਹੈਗਾ ਤਾਂ ਉਹਦੀ ਡੈੱਡ ਬੋਡੀ ਉੱਥੇ ਪਈ ਸੀ। ਜਿਸ ਸਮੇਂ ਇਹਨਾਂ ਨੇ ਪੁਲਿਸ ਨੂੰ ਇਤਲਾਹ ਦਿੱਤੀ, ਮੌਕੇ ਤੇ ਜਾ ਕੇ ਉਹਦੀ ਤਫਤੀਸ਼ ਕੀਤੀ ਗਈ ਔਰ ਤਫਤੀਸ਼ ਕਰਨ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਦੇ ਬਿਆਨਾਂ ਦੇ ਉੱਤੇ ਮੁਕੱਦਮਾ ਨੰਬਰ 93 ਡੇਟਡ 18/4/24 ਅੰਡਰ ਸੈਕਸ਼ਨ 302 IPC ਜੰਡਿਆਲੇ ਦਰਜ ਕੀਤਾ ਗਿਆ, ਜਿਹਦੀ ਟੈਕਨੀਕਲ ਤਰੀਕੇ ਨਾਲ ਜਿਹੜੀ ਹੈਗੀ ਹੈ ਤਫਤੀਸ਼ ਕੀਤੀ ਗਈ। ਤਫਤੀਸ਼ ਦੇ ਵਿੱਚ ਇਹ ਗੱਲ ਸਾਹਮਣੇ ਆਈ ਵੀ ਜਿਹੜੇ ਬੰਦਿਆਂ ਨੇ ਰਾਤ ਇਹਨੂੰ ਫੋਨ ਕੀਤਾ ਸੀਗਾ, ਉਹਨਾਂ ਨੂੰ ਅਸੀਂ ਟਰੈਕ ਕੀਤਾ। ਟਰੈਕ ਕਰਨ ਤੋਂ ਬਾਅਦ ਜਿਹੜਾ ਹੈਗਾ ਉਹ 'ਚ ਦੋ ਬੰਦੇ ਜਿਹੜੇ ਹੈਗੇ ਆ ਇਹ ਨਾਮਜ਼ਦ ਹੈ, ਜਿਸ 'ਚ ਇੱਕ ਸੁਖਜਿੰਦਰ ਸਿੰਘ ਤੇ ਇੱਕ ਪੂਰਨ ਚੰਦ। ਇਹ ਚਮਿਆਰੀ ਪਿੰਡ ਭੋਗਪੁਰ ਜਲੰਧਰ 'ਚ ਪੈਂਦਾ ਹੈਗਾ। ਉੱਥੋਂ ਇਹ ਆਪਣੇ ਮੋਟਰਸਾਈਕਲ ਦੇ ਉੱਤੇ ਆਏ। ਮੋਟਰਸਾਈਕਲ ਤੇ ਆ ਕੇ ਇਹਨਾਂ ਨੇ ਇੱਥੇ ਇਹਨਾਂ ਦਾ ਆਪਸ ਦੇ ਵਿੱਚ ਪੈਸੇ ਦਾ ਲੈਣ ਦੇਣ ਸੀਗਾ ਔਰ ਪੈਸੇ ਦੇ ਲੈਣ ਦੇਣ ਤੋਂ ਆਪਸ 'ਚ ਨੇ ਤਕਰਾਰ ਹੋਈ। ਤਕਰਾਰ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਦੋਨਾਂ ਬੰਦਿਆਂ ਨੇ ਦਾਤਰ ਦੇ ਨਾਲ ਇਹਦਾ ਕਤਲ ਕਰਤਾ ਇਹਦੀ ਮੋਟਰ ਦੇ ਉੱਤੇ।
ਕੀ ਲੈਣ ਦੇਣ ਕੀ ਸੀ, ਕਿ ਉਹਨਾਂ ਨੇ ਪੈਸੇ ਲੈਣੇ ਸੀ ਕਿ ਦੇਣੇ ਸੀ?
ਪੈਸੇ ਲੈਣੇ ਸੀ ਇਸ ਕੋਲੋਂ, ਸੁਖਦੇਵ ਸਿੰਘ ਕੋਲੋਂ, ਔਰ ਉਹ ਪੈਸੇ ਜਿਹੜਾ ਹੈਗਾ ਉਹ ਜੋ ਉਹਨਾਂ ਦੱਸਣ ਮੁਤਾਬਕ ਜਿਹੜੀ ਅਜੇ ਪ੍ਰੀਲਿਮਿਨਰੀ ਪੁੱਛਗਿੱਛ ਹੋਈ ਹੈ ਵੀ ਸਾਡੇ ਪੈਸੇ ਇਹ ਮੋੜਦਾ ਨਹੀਂ ਸੀਗਾ ਤੇ ਇਸ ਕਰਕੇ ਜਿਹੜਾ ਹੈਗਾ ਤਕਰਾਰਬਾਜ਼ੀ ਦੇ ਵਿੱਚ ਇਹਦਾ ਕਤਲ ਹੋ ਗਿਆ ਹੈਗਾ। ਤੇ ਇਹ ਅਸੀਂ ਦੋਨੋਂ ਦੋਸ਼ੀ ਜਿਹੜੇ ਆ ਤੇ ਪਲੱਸ ਜਿਹੜੇ ਮੋਟਰਸਾਈਕਲ ਤੇ ਉਹ ਆਏ ਸੀਗੇ ਉਹ ਤੇ ਪਲੱਸ ਜਿਸ ਦਾਤ ਨਾਲ ਇਹਨਾਂ ਨੇ ਉਹਦਾ ਕਤਲ ਕੀਤਾ ਸੀਗਾ, ਉਹ ਅਸੀਂ ਬਰਾਮਦ ਕਰ ਲਿਆ। ਦੋਨੋਂ ਦੋਸ਼ੀਆਂ ਦੀ ਅਰੈਸਟ ਪਾ ਲਈ ਆ ਔਰ ਮਾਨਯੋਗ ਅਦਾਲਤ ਦੇ ਵਿੱਚ ਇਹਨੂੰ ਪੇਸ਼ ਕਰਕੇ ਰਿਮਾਂਡ ਲੈ ਕੇ ਜਿਹੜਾ ਹੈਗਾ ਅਗਲੀ ਤਫਤੀਸ਼ ਜਿਹੜੀ ਆ ਉਹ ਜਾਰੀ ਹੈ।
ਸਰ, ਇਹ ਕਿੰਨੇ ਕੁ ਪੈਸੇ ਦਾ ਲੈਣ ਦੇਣ ਸੀ?
ਇਹ ਤਾਂ ਹੁਣ ਇਹਨਾਂ ਨੇ ਦੱਸਿਆ ਵੀ ਥੋੜੇ ਪੈਸੇ ਸੀਗੇ, ਕੋਈ 10-20 ਹਜ਼ਾਰ ਦਾ ਲੈਣ ਦੇਣ ਸੀ, ਜ਼ਿਆਦਾ ਲੈਣ ਦੇਣ ਸੀ।
ਪਰ ਰਾਤੀ 2:30 ਵਜੇ ਫੋਨ ਕਰਨਾ, ਆਣਾ, ਚੱਲਣਾ ਜਿਹੜਾ ਹੈ, ਇਹ ਕੀ ਮਕਸਦ ਰਿਹਾ?
ਇਹ ਪਹਿਲਾਂ ਵੀ ਜਿਹੜਾ ਇਹਨੂੰ ਫੋਨ ਦੇ ਉੱਤੇ ਇਹ ਦੱਸਦੇ ਵੀ ਸਾਡੇ ਪੈਸੇ ਤੁਸੀਂ ਜਿਹੜੇ ਹੈਗੇ ਆ ਉਹ ਤੁਸੀਂ ਸਾਨੂੰ ਦੇ ਦਿਓ। ਆਪਸ 'ਚ ਪਹਿਲਾਂ ਫੋਨ ਤੇ ਵੀ ਤਕਰਾਰ ਹੁੰਦੀ ਸੀ।
ਇਹ ਤਾਂ ਹੁਣ ਤਫਤੀਸ਼ 'ਚ ਪਤਾ ਲੱਗ ਸਕਦਾ ਵੀ ਇਹਨੇ ਬੁਲਾਇਆ ਕਿੱਦਾਂ ਕੀਤਾ। ਇਹ ਅਸੀਂ ਜਿਹੜਾ ਹੁਣ ਰਿਮਾਂਡ ਲੈ ਕੇ ਇਹਨਾਂ ਦੀ ਥੋਰਲੀ ਪੁੱਛਗਿੱਛ ਕਰਾਂਗੇ।
ਤੇ ਸਰ, ਇਹ ਕਤਲ ਕਰਕੇ ਭੱਜ ਗਏ ਸੀ ਇੱਥੋਂ?
ਹਾਂ, ਇੱਥੋਂ ਭੱਜ ਗਏ ਸੀਗੇ ਜੀ, ਔਰ ਅਸੀਂ ਜਿਹੜਾ ਹੈਗਾ ਇਹਨਾਂ ਨੂੰ ਉਹਨਾਂ ਨੂੰ ਇਹਨਾਂ ਦੀ ਅਰੈਸਟ ਪਾ ਲਈ ਹੈ, ਫੜ ਲਿਆ ਬੰਦੇ।
ਤੇ ਕਿੰਨਾ ਕੁ ਔਖਾ ਹੁੰਦਾ ਇਸ ਤਰ੍ਹਾਂ ਦਾ ਕਤਲ ਟਰੇਸ ਕਰਨਾ, ਕਿਉਂਕਿ ਰਾਤ ਦੇ ਹਨੇਰੇ, ਕਿਉਂਕਿ 6 ਵਜੇ ਜਿਸ ਤਰ੍ਹਾਂ ਪਰਿਵਾਰ ਨੇ ਇੰਟੀਮੇਟ ਕੀਤਾ, ਪੁਲਿਸ ਨੂੰ ਵੀ 2-3 ਘੰਟੇ ਲੱਗ ਜਾਂਦੇ, ਲੇਕਿਨ ਇਸ ਵਿੱਚ ਬੰਦਾ ਜਿਹੜਾ ਹੈ ਕਾਫੀ ਦੂਰ ਤੱਕ ਭੱਜ ਜਾਂਦਾ।
ਦੇਖੋ ਜੀ, ਇਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਸਤਿੰਦਰ ਸਿੰਘ ਦੀਆਂ ਗਾਈਡਲਾਈਨ ਦੇ ਉੱਤੇ ਇਹ ਜੋ ਸਾਨੂੰ ਉਹਨਾਂ ਨੇ ਗਾਈਡ ਕੀਤਾ, ਮੌਕੇ ਤੇ ਜਾ ਕੇ ਜਿਹੜਾ ਅਸੀਂ ਆਪਣੀਆਂ ਵੱਖ-ਵੱਖ ਟੀਮਾਂ ਜਿਹੜੀਆਂ ਸੀਆਈਏ ਦੀਆਂ, ਥਾਣੇ ਲੈਵਲ ਦੀਆਂ ਔਰ ਚੌਂਕੀ ਲੈਵਲ ਦੀਆਂ ਟੀਮਾਂ ਅਸੀਂ ਬਣਾਈਆਂ। ਮੌਕੇ ਤੇ ਇੱਕ ਟੀਮ, ਬਾਕੀ ਟੀਮਾਂ ਜਿਹੜੀਆਂ ਹੈਗੀਆਂ, ਜੋ ਟੈਕਨੀਕਲ ਸਾਡੇ ਕੋਲ ਐਵੀਡੈਂਸ ਸੀਗੀਆਂ, ਉਹ ਅਸੀਂ ਟੀਮਾਂ ਤੋਰਤੀਆਂ। ਔਰ ਇਹ ਇੱਕ ਬੜੀ ਵੱਡੀ ਕਾਮਯਾਬੀ ਹੈਗੀ ਆ ਅੰਮ੍ਰਿਤਸਰ ਦਿਹਾਤੀ ਪੁਲਿਸ ਦੀ ਵੀ ਜਿਹੜਾ ਅਸੀਂ 12 ਘੰਟੇ ਤੋਂ ਪਹਿਲਾਂ ਪਹਿਲਾਂ ਜਿਹੜਾ ਇਹ ਮਰਡਰ, ਬਲਾਈਂਡ ਮਰਡਰ ਜਿਹੜਾ ਸੀਗਾ, ਉਹ ਅਸੀਂ ਟਰੇਸ ਕਰ ਲਿਆ ਹੈਗਾ ਤਾਂ ਉਹ ਦੋਨੋਂ ਦੋਸ਼ੀ ਗ੍ਰਿਫਤਾਰ ਕਰ ਲਏ।
ਤਾਂ ਕਈ ਵਾਰ ਫੈਮਿਲੀ ਵੀ ਇਤਰਾਜ਼ ਕਰਦੀ ਹੈ, ਲੇਕਿਨ ਪੁਲਿਸ ਨੇ ਕੀਤਾ ਇਹਨੂੰ ਹੱਲ?
ਨਹੀਂ, ਫੈਮਿਲੀ ਵੱਲੋਂ ਕੋਈ ਇਤਰਾਜ਼ ਨਹੀਂ ਸੀ। ਉਹਨਾਂ ਨੂੰ ਪਤਾ ਸੀ ਵੀ ਪੁਲਿਸ ਜਿਹੜੀ ਹੈ ਠੀਕ ਕੰਮ ਕਰ ਰਹੀ ਹੈ, ਠੀਕ ਟਰੈਕ ਤੇ ਕੰਮ ਕਰ ਰਹੀ ਹੈ ਜੀ, ਔਰ ਫੈਮਿਲੀ ਜਿਹੜੀ ਹੈ ਇਸ ਗੱਲ ਤੋਂ ਸੈਟੀਸਫਾਈ ਹੈਗੀ ਆ।
ਤੇ ਹੋਰ ਵੀ ਕੋਈ ਇਹਦੇ 'ਚ ਦੋਸ਼ੀ ਹੈਗੇ ਨੇ ਕੁਝ?
ਨਹੀਂ, ਉਹ ਤੁਹਾਨੂੰ ਦੱਸਿਆ ਵੀ ਅਜੇ ਪ੍ਰੀਲਿਮਿਨਰੀ ਪੁੱਛਗਿੱਛ ਦੇ ਵਿੱਚ ਤਾਂ ਇਹ ਦੋ ਹੀ ਆਏ ਹੈਗੇ ਆ। ਹੋਰ ਵੀ ਰਿਮਾਂਡ ਲੈ ਕੇ ਇਹਨਾਂ ਦੀ ਥੋਰਲੀ ਪੁੱਛਗਿੱਛ ਕੀਤੀ ਜਾਊਗੀ। ਜੇ ਹੋਰ ਵੀ ਜਿਹੜਾ ਹੋਊਗੀ ਤੇ ਉਸ ਹਿਸਾਬ ਨਾਲ ਕਾਨੂੰਨੀ ਕਾਰਵਾਈ ਤਹਿਤ ਉਹਨਾਂ ਨੂੰ ਵੀ ਫੜਿਆ ਜਾਊਗਾ।
ਤੇ ਇਹਦੀ ਆਪਣੀ ਮੋਟਰ ਤੇ ਹੀ ਇਸ ਦਾ ਜਿਹੜਾ ਕੰਮ ਕੀਤਾ ਗਿਆ ਸੀ?
ਬਿਲਕੁਲ ਜੀ, ਇਹਦੀ ਮੋਟਰ ਤੇ ਇਹਦਾ ਕਤਲ ਕੀਤਾ ਗਿਆ।
ਤੇ ਕਿੰਨੇ ਏਕੜ ਦਾ ਮਾਲਕ ਸੀ, ਕੋਈ ਗੱਲਬਾਤ ਸਾਹਮਣੇ ਆਈ ਕੋਈ?
ਹਾਂਜੀ?
ਕੋਈ ਜ਼ਮੀਨ ਜਾਇਦਾਦ ਬਾਰੇ ਜਾਣਕਾਰੀ ਦਿੱਤੀ ਗਈ?
ਨਹੀਂ, ਜ਼ਮੀਨ ਜਾਇਦਾਦ ਬਾਰੇ ਕੋਈ ਇਹਦੀ ਪੁੱਛਗਿੱਛ ਨਹੀਂ ਕੀਤੀ।
ਉਹ ਵੀ ਦੋਨੋਂ ਕਿਸਾਨ ਨੇ ਜਿਨ੍ਹਾਂ ਨੇ ਕੀਤਾ ਇਹ ਕੰਮ?
ਨਹੀਂ, ਉਹ ਕਿਸਾਨ ਨਹੀਂ, ਉਹ ਤਾਂ ਆਪਣੇ ਦਿਹਾੜੀ ਦੱਪਾ ਹੀ ਕਰਦੇ ਹੈਗੇ ਆ।
ਜੀ, ਸ਼ੁਕਰੀਆ। ਤਾਂ ਪੁਲਿਸ ਨੇ ਇੱਕ ਹਾਈ ਪ੍ਰੋਫਾਈਲ ਮਾਮਲਾ ਜੋ ਹੈ ਜੰਡਿਆਲਾ ਦੇ ਵਿੱਚ ਸਾਹਮਣੇ ਆਇਆ ਸੀ ਕਿ ਜਿਹਦੇ ਇੱਕ ਕਿਸਾਨ ਜਦੋਂ ਆਪਣੀ ਮੋਟਰ ਤੇ ਜਾਂਦਾ ਹੈ ਤਾਂ ਉਸ ਦੇ ਉੱਤੇ ਅਚਾਨਕ ਉਹਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਔਰ ਜਦੋਂ ਘਰ ਦੇ ਉਹਨਾਂ ਦੇ ਉਸ ਨੂੰ ਸਵੇਰ ਵੇਲੇ ਰੋਟੀ ਦੇਣ ਜਾਂਦੇ ਨੇ ਤਾਂ ਉਸ ਦੀ ਉੱਥੇ ਹੈ ਜਿਹੜੀ ਹੈ ਜ਼ਿੰਦਗੀ ਖਤਮ ਹੋਈ ਹੁੰਦੀ ਹੈ। ਤਾਂ ਉਸ ਤੋਂ ਬਾਅਦ ਜਿਹੜਾ ਹੈ ਪੁਲਿਸ ਨੇ ਇਨਵੈਸਟੀਗੇਸ਼ਨ ਕਰਕੇ ਇਸ ਮਾਮਲੇ ਦੇ ਵਿੱਚ ਦੋ ਦੋਸ਼ੀਆਂ ਨੂੰ ਕਾਬੂ ਕੀਤਾ ਤੇ ਮਹਿਜ ਕੁਝ ਪੈਸਿਆਂ ਕਰਕੇ ਹੀ ਇੱਕ ਕਿਸਾਨ ਨੂੰ ਜਿਹੜਾ ਹੈ ਉਸ ਦੇ ਦੋ ਸਾਥੀਆਂ ਵੱਲੋਂ ਸ਼ਿਕਾਰ ਬਣਾਇਆ ਗਿਆ। ਤੇ ਹੁਣ ਦੇਖਣਾ ਹੋਏਗਾ ਕਿ ਪੁਲਿਸ ਨੇ ਇਸ ਮਾਮਲੇ 'ਚ ਦੋਸ਼ੀ ਦੋਨੋਂ ਕਾਬੂ ਕੀਤੇ ਨੇ, ਲੇਕਿਨ ਹੋਰ ਵੀ ਜਿਹੜੇ ਲੋਕ ਇਸ ਮਾਮਲੇ 'ਚ ਸ਼ਾਮਲ ਨੇ ਉਸ ਦੀ ਵੀ ਤਫਤੀਸ਼ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ 'ਚ ਖੁਲਾਸੇ ਹੋ ਸਕਦੇ ਨੇ, ਲੇਕਿਨ ਇਸ ਤਰੀਕੇ ਦੀ ਵਾਰਦਾਤ, ਜਿਸ ਤਰੀਕੇ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਇਹ ਘਟਨਾ ਸ਼ਰਮਨਾਕ ਹੈ ਕਿ ਮਹਿਜ ਕੁਝ ਪੈਸਿਆਂ ਵਾਸਤੇ ਭੋਗਪੁਰ ਤੋਂ ਆ ਕੇ ਅੰਮ੍ਰਿਤਸਰ ਆਉਂਦੇ ਨੇ ਤਾਂ ਉਹਨਾਂ ਨੇ ਆ ਕੇ ਇਸ ਵਾਰਦਾਤ ਨੂੰ ਅੰਜਾਮ ਦੇ ਕੇ ਇੱਕ ਕਿਸਾਨ ਨੂੰ ਜਿਹੜਾ ਹੈ ਇੱਕ ਮੌਤ ਦੀ ਨੀਂਦ ਸੁਲਾਤਾ। ਤਾਂ ਫਿਲਹਾਲ ਪੁਲਿਸ ਨੇ ਦੋਨੋਂ ਦੋਸ਼ੀਆਂ ਨੂੰ ਕਾਬੂ ਕਰ ਲਿਆ ਤੇ ਆਉਣ ਵਾਲੇ ਸਮੇਂ 'ਚ ਪੁਲਿਸ ਦਾ ਕਹਿਣਾ ਹੈ ਕਿ ਅਗਰ ਹੋਰ ਵੀ ਕੋਈ ਦੋਸ਼ੀ ਪਾਇਆ ਗਿਆ ਤਾਂ ਉਸ ਦੇ ਉੱਤੇ ਵੀ ਕੜੀ ਕਾਰਵਾਈ ਕੀਤੀ ਜਾਏਗੀ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।